ਹਾਂਜੀ ਭਾਈ, ਆਪਣਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਸਰ।
ਇੱਧਰ ਦੇਖੋ। ਅੱਛਾ ਜੀ, ਆਪਾਂ ਬੱਸ ਚਲਾਉਂਦੇ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਤੁਸੀਂ ਚਲਾਉਂਦੇ ਪਏ ਬੱਸ?
ਹਾਂਜੀ, ਮੈਂ ਚਲਾਉਂਦਾ ਜੀ।
ਕੀ ਹੋਇਆ ਕੀ ਸੀ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਇੱਕ ਹਜ਼ਾਰ ਤਰਵੰਜਾ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ ਏ ਆਈ ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। ਐਸਐਸਐਫ ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ।
ਐਸਐਸਐਫ।
ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ।
ਸੜਕ ਸੁਰੱਖਿਆ ਫੋਰਸ ਦੇ ਚੌਵੀ ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਇਹ ਸਰ ਮੈਂ ਆਪਣੇ ਆਪਣੇ ਬੜੇ ਆਰਾਮ ਨਾਲ ਚੌਂਕ ਕ੍ਰੋਸ ਕੀਤਾ ਤੇ ਇਦੋਂ ਮੋਟਰਸਾਈਕਲ ਸਪੀਡ ਤੇ ਆਇਆ, ਇੱਕਦਮ ਹੀ ਰੋਂਗ ਸਾਈਡ ਆਣ ਕੇ ਮਤਲਬ ਕਿ ਮੇਰੀ ਗੱਡੀ ਦੇ ਅੱਗੇ ਆ ਗਿਆ ਤੇ ਗੱਡੀ ਬ੍ਰੇਕ ਮਾਰਦਾ ਮਾਰਦਾ ਮੋਟਰਸਾਈਕਲ ਨਾਲ ਥੱਲੇ ਵੱਜਾ, ਥੱਲੇ ਮੋਟਰਸਾਈਕਲ ਡਿੱਗ ਪਿਆ ਤੇ ਮੁੰਡਾ ਫੁੱਟਪਾਥ ਤੇ ਡਿੱਗ ਪਿਆ ਤੇ ਮੋਟਰਸਾਈਕਲ ਅੱਗੇ ਥੱਲੇ ਸੋਹ ਦੇ ਥੱਲੇ ਆ ਗਿਆ, ਮੋਟਰਸਾਈਕਲ ਅੱਗੇ ਆ ਗਿਆ।
ਮੁੰਡਾ ਕੀ ਕੋਈ ਕੰਮ ਕੁਮ ਕਰਦਾ ਹੈ ਕਿ ਉੱਦਾਂ ਹੀ ਤੁਰਿਆ ਜੀ?
ਮੁੰਡਾ ਜੀ ਇਹ ਜਮਾਟੋ ਵਾਲਿਆਂ ਦੇ ਜਿਹੜੇ ਆਪਣਾ ਆਰਡਰ ਆਰਡਰ ਬੁੱਕ ਕਰਦੇ ਆ, ਉਹਨਾਂ ਦੇ ਜਾਂਦਾ, ਪੀਜ਼ਾ ਪੂਜਾ ਲੈ ਕੇ ਵਗੈਰਾ, ਉਹ ਕੰਮ ਕਰਦਾ ਜੀ।
ਅੱਛਾ ਜੀ, ਓਵਰ ਸਪੀਡ ਤੇ ਸੀ ਕੁਝ?
ਤੇ ਉਹ ਹਾਂਜੀ ਉਹ ਓਵਰ ਸਪੀਡ ਜੀ, ਇੱਕਦਮ ਕਾਹਲੀ 'ਚ ਹੋ ਕੇ ਆ ਗਿਆ ਜੀ, ਉਹਨੇ ਵੇਖੀ ਬੱਸ ਵੇਖੀ ਨਹੀਂ ਜੀ ਉਹਨੇ ਸਰ, ਚੌਂਕ ਦੇ ਵਿੱਚ ਹੀ, ਚੌਂਕ ਦੇ ਵਿੱਚ ਓਵਰ ਉਹਨੇ ਚੌਂਕ ਕ੍ਰੋਸ ਕਰ ਲਿਆ ਇੱਕਦਮ ਹੀ ਸਪੀਡ ਦੇ ਵਿੱਚ।
ਠੀਕ ਹੈ ਜੀ। ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਮਰਜੀਤ ਸਿੰਘ ਐਸਆਈ ਆ। ਹੁਣ ਇਹ ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਹਾਂ ਹੁਣੇ ਹੀ ਤੇ ਇਹਦਾ ਕਰ ਰਹੇ ਜੋ ਵੀ ਹੈਗਾ।
ਹਾਂਜੀ ਹਾਂਜੀ। ਤੇ ਹੋਇਆ ਕੀ, ਪਤਾ ਲੱਗਾ ਕੁਛ?
ਤੇ ਮੋਟਰਸਾਈਕਲ ਤੇ ਆ ਰਿਹਾ ਸੀ ਮੁੰਡਾ ਤੇ ਬੱਸ ਦੇ ਥੱਲੇ ਆਇਆ।
ਹਾਂਜੀ,
ਬਾਕੀ ਦੇਖਦੇ ਹਾਂ ਜੋ ਵੀ ਹੈਗਾ ਇਹਦਾ ਮੌਕੇ ਤੇ।
ਮੁੰਡਾ ਬਚਾਅ ਹੋ ਗਿਆ?
ਹਾਂ, ਠੀਕ ਆ ਮੁੰਡਾ, ਠੀਕ ਆ।
ਅੱਛਾ ਜੀ,
ਮੋਟਰਸਾਈਕਲ ਤੇ ਟੁੱਟਾ ਬਸ।
ਸਪੀਡ ਦੇ ਵਿੱਚ ਸੀਗਾ ਕਹਿੰਦੇ ਮੋਟਰਸਾਈਕਲ ਵਿੱਚ?
ਦੇਖਦੇ ਮੌਕੇ ਤੇ, ਅਸੀਂ ਬਾਅਦ ਚ ਆਏ ਹਾਂ, ਸਾਡੇ ਆਉਣ ਤੋਂ ਪਹਿਲਾਂ ਉਹ ਚੈੱਕ ਕਰ ਲੈਂਦੇ ਹਾਂ ਸਾਰਾ ਹੀ।
ਠੀਕ ਹੈ ਜੀ।
ਗੁਰਮੀਤ ਸਿੰਘ ਸਰ।
ਇੱਧਰ ਦੇਖੋ। ਅੱਛਾ ਜੀ, ਆਪਾਂ ਬੱਸ ਚਲਾਉਂਦੇ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਤੁਸੀਂ ਚਲਾਉਂਦੇ ਪਏ ਬੱਸ?
ਹਾਂਜੀ, ਮੈਂ ਚਲਾਉਂਦਾ ਜੀ।
ਕੀ ਹੋਇਆ ਕੀ ਸੀ?
ਇਹ ਸਰ ਮੈਂ ਆਪਣੇ ਆਪਣੇ ਬੜੇ ਆਰਾਮ ਨਾਲ ਚੌਂਕ ਕ੍ਰੋਸ ਕੀਤਾ ਤੇ ਇਦੋਂ ਮੋਟਰਸਾਈਕਲ ਸਪੀਡ ਤੇ ਆਇਆ, ਇੱਕਦਮ ਹੀ ਰੌਂਗ ਸਾਈਡ ਆਣ ਕੇ ਮਤਲਬ ਕਿ ਮੇਰੀ ਗੱਡੀ ਦੇ ਅੱਗੇ ਆ ਗਿਆ ਤੇ ਗੱਡੀ ਬ੍ਰੇਕ ਮਾਰਦਿਆਂ ਮਾਰਦਿਆਂ ਮੋਟਰਸਾਈਕਲ ਨਾਲ ਥੱਲੇ ਵੱਜਾ, ਥੱਲੇ ਮੋਟਰਸਾਈਕਲ ਡਿੱਗ ਪਿਆ ਤੇ ਮੁੰਡਾ ਫੁੱਟਪਾਥ ਤੇ ਡਿੱਗ ਪਿਆ ਤੇ ਮੋਟਰਸਾਈਕਲ ਅੱਗੇ ਥੱਲੇ ਸੋਹ ਦੇ ਥੱਲੇ ਆ ਗਿਆ, ਮੋਟਰਸਾਈਕਲ ਅੱਗੇ ਆ ਗਿਆ।
ਮੁੰਡਾ ਕੀ ਕੋਈ ਕੰਮ ਕੁਮ ਕਰਦਾ ਹੈ ਕਿ ਉੱਦਾਂ ਹੀ ਤੁਰਿਆ ਸੀ?
ਮੁੰਡਾ ਜੀ ਇਹ ਜਮਾਟੋ ਵਾਲਿਆਂ ਦੇ ਜਿਹੜੇ ਆਪਣਾ ਆਰਡਰ ਆਰਡਰ ਬੁੱਕ ਕਰਦੇ ਆ, ਉਹਨਾਂ ਦੇ ਜਾਂਦਾ, ਪੀਜ਼ਾ ਪੂਜਾ ਲੈ ਕੇ ਵਗੈਰਾ, ਉਹ ਕੰਮ ਕਰਦਾ ਜੀ।
ਅੱਛਾ ਜੀ।
ਤੇ ਉਹ ਹਾਂਜੀ ਉਹ ਓਵਰ ਸਪੀਡ ਜੀ, ਇੱਕਦਮ ਕਾਹਲੀ 'ਚ ਹੋ ਕੇ ਆ ਗਿਆ ਜੀ।
ਓਵਰ ਸਪੀਡ ਤੇ ਸੀ ਕੁਝ?
ਉਹਨੇ ਵੇਖੀ ਬੱਸ ਵੇਖੀ ਨਹੀਂ ਜੀ ਉਹਨੇ ਸਰ, ਚੌਂਕ ਦੇ ਵਿੱਚ ਹੀ, ਚੌਂਕ ਦੇ ਵਿੱਚ ਓਵਰ ਉਹਨੇ ਚੌਂਕ ਕ੍ਰੋਸ ਕਰ ਲਿਆ ਇੱਕਦਮ ਹੀ ਸਪੀਡ ਦੇ ਵਿੱਚ।
ਹਾਂਜੀ ਸਰ, ਆਪਣਾ ਨਾਮ ਕੀ ਹੈ?
ਮੇਰਾ ਨਾਮ ਅਮਰਜੀਤ ਸਿੰਘ ਐਸਆਈ ਆ। ਹੁਣ ਇਹ ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਆ ਹੁਣੇ ਹੀ ਤੇ ਇਹਦਾ ਕਰ ਰਹੇ ਜੋ ਵੀ ਹੈਗਾ।
ਹਾਂਜੀ ਹਾਂਜੀ। ਤੇ ਹੋਇਆ ਕੀ, ਪਤਾ ਲੱਗਾ ਕੁਛ?
ਤੇ ਮੋਟਰਸਾਈਕਲ ਤੇ ਆ ਰਿਹਾ ਸੀ ਮੁੰਡਾ ਤੇ ਬੱਸ ਦੇ ਥੱਲੇ ਆਇਆ।
ਹਾਂਜੀ।
ਬਾਕੀ ਦੇਖਦੇ ਆ ਜੋ ਵੀ ਹੈਗਾ ਇਹਦਾ ਮੌਕੇ ਤੇ।
ਮੁੰਡਾ ਬਚਾਅ ਹੋ ਗਿਆ?
ਹਾਂ, ਠੀਕ ਆ ਮੁੰਡਾ, ਠੀਕ ਆ।
ਅੱਛਾ ਜੀ।
ਮੋਟਰਸਾਈਕਲ ਤੇ ਟੁੱਟਾ ਬਸ।
ਸਪੀਡ ਦੇ ਵਿੱਚ ਸੀਗਾ ਕਹਿੰਦੇ ਮੋਟਰਸਾਈਕਲ ਵਿੱਚ?
ਦੇਖਦੇ ਮੌਕੇ ਤੇ, ਅਸੀਂ ਬਾਅਦ ਚ ਆਏ ਆ, ਸਾਡੇ ਆਉਣ ਤੋਂ ਪਹਿਲਾਂ ਉਹ ਚੈੱਕ ਕਰ ਲੈਂਦੇ ਹਾਂ ਸਾਰਾ ਹੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।